ਮੰਮੀ।
ਸਾਹਿਲ, ਆ ਗਿਆ?
ਹਾਂਜੀ ਮੰਮੀ, ਆ ਗਿਆ ਮੈਂ।
ਚਲ ਚੰਗਾ ਕੀਤਾ ਈ ਆ ਗਿਆ।
ਮੰਮੀ, ਦੀਦੀ ਕਿੱਥੇ ਆ?
ਵੇ ਪਹਿਲੇ ਬਹਿ ਕੇ ਪਾਣੀ ਪੂਣੀ ਤੇ ਪੀ ਲੈ। ਆਂਦੇ ਹੀ ਦੀਦੀ ਕਿੱਥੇ ਹੈ? ਪਹਿਲੇ ਪਾਣੀ ਪੀ ਲੈ, ਹੈਂ।
ਮੈਨੂੰ ਉਵੇਂ ਦੱਸੋ ਤਾਂ ਸਹੀ, ਹੈਗੇ ਕਿੱਥੇ ਦੀਦੀ?
ਦੱਸਣੀ ਆਵੇਂ ਤੈਨੂੰ, ਉਹ ਵੀ ਦੱਸ ਦਿੰਨੀ ਆ ਕਹਾਣੀ ਸਾਰੀ। ਆ ਲੈ ਪਾਣੀ ਪਹਿਲੇ ਪੀ ਖਾਂ, ਪਹਿਲੇ ਤੇ ਪਾਣੀ ਫੜ।
ਬਹਿ ਜਾਓ ਤੁਸੀਂ ਵੀ।
ਵੇਖ ਪਸੀਨੋ ਪਸੀਨੀ ਹੋਇਆ ਪਿਆ। ਤੁਰ ਕੇ ਆਇਆ?
ਨਹੀਂ ਮੰਮੀ, ਹੁਣ ਤੁਹਾਨੂੰ ਪਤਾ ਤੇ ਆ ਗਰਮੀ ਕਿੰਨੀ ਵੱਧ ਗਈ ਆ।
ਤੇ ਤੂੰ ਤਾਂ ਕਹਿੰਦਾ ਮੈਂ ਆਪਣੇ ਦੋਸਤ ਦੇ ਨਾਲ ਮੋਟਰਸਾਈਕਲ ਤੇ ਗਿਆ ਸਾਂ।
ਮੰਮੀ, ਮੋਟਰਸਾਈਕਲ ਤੇ ਜਾਓ, ਗਰਮੀ ਤਾਂ ਲੱਗਦੀ ਆ, ਨਾਲੇ ਮੈਨੂੰ ਉਹ ਨਾ ਗਲੀ ਦੇ ਬਾਹਰ ਲਾ ਗਿਆ ਸੀ ਤੇ ਫਿਰ ਮੈਂ ਤੁਰ ਕੇ ਆਇਆ ਵਾਂ, ਤਾਂ ਕਰਕੇ ਪਸੀਨਾ ਆ ਗਿਆ।
ਕੋਈ ਉਹ Shammi ਕਹਿੰਦੀ ਵੀ ਸੀ, ਮੈਂ ਹੁਣ ਐਤਕੀ ਤਨਖਾਹ ਆਏਗੀ ਨਾ, ਇੱਧਰ ਦੇ ਕੁੰਡੀ ਇੱਧਰ ਘੁਮਾਵਾਂਗੀ ਤੇ ਇੱਧਰ ਦੀ ਕੁੰਡੀ ਇੱਧਰ ਘੁਮਾਵਾਂਗੀ ਤੇ ਸਾਹਿਲ ਦਾ ਮੋਟਰਸਾਈਕਲ ਠੀਕ ਕਰਾ ਦਿਆਂਗੀ।
ਉਹ ਨਹੀਂ ਨਹੀਂ ਮੰਮੀ, ਦੀਦੀ ਤੇ ਆਪਾਂ ਬੋਝ ਨਹੀਂ ਪਾਉਣਾ। ਨਾਲੇ ਦੀਦੀ ਹੈਗੇ ਕਿੱਥੇ ਆ? ਟਾਈਮ ਵੇਖੋ ਕਿੰਨਾ ਹੋ ਗਿਆ ਵਾ, ਇਸ ਟਾਈਮ ਤੱਕ ਤੇ ਆ ਜਾਣਾ ਚਾਹੀਦਾ ਉਹਨਾਂ ਨੂੰ।
ਮੈਂ ਤੈਨੂੰ ਦੱਸਣੀ ਆ ਨਾ, ਦੇਖ, ਜਾਂਦੇ ਇੰਨਾ ਟਾਈਮ ਲੱਗਦਾ ਉਹਨੂੰ, ਆਂਦੇ ਵੀ ਇੰਨਾ ਟਾਈਮ ਲੱਗਦਾ। ਸਵੇਰੇ ਸੜਦੀ ਧੁੱਪ ਜਾਂਦੀ, ਅੱਗੇ ਜਾ ਕੇ ਕੁੱਤੇ ਖਾਣੀ ਕਰਦੇ ਨੀ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਏਦਾਂ ਕਰ, ਤੂੰ ਕੋਈ ਹੋਰ ਨੌਕਰੀ ਵੇਖ ਲੈ ਤੇ ਜਿੱਥੇ ਚਾਰ ਪੈਸੇ ਵੀ ਵੱਧ ਹੋਣ ਤੇ ਤੂੰ ਉੱਥੇ ਹੀ ਰਹਿ ਪੈ।
ਉਹ ਦੀਦੀ ਨਾ ਮੇਰੇ ਨਾਲ ਰਾਤੀ ਵੀ ਗੱਲ ਕਰਨ ਦੇ ਸੀ, ਕਹਿੰਦੇ ਸੀ ਕਿ ਮੈਂ ਨਾ ਕੋਈ ਹੋਰ ਜੋਬ ਵੇਖ ਲੈਣੀ ਆ ਤੇ ਜੇ ਮੈਨੂੰ ਕਿਤੇ ਥੋੜਾ ਦੂਰ ਵੀ ਮਿਲੂਗੀ ਨਾ, ਮੈਂ ਕਰ ਲੈਣੀ ਆ ਤੇ ਮੈਂ ਵੇਖੂੰਗੀ ਕਿਤੇ ਹੋਰ ਕਮਰਾ ਲੈ ਲੂੰਗੀ ਕਿਰਾਏ ਤੇ, ਉੱਥੇ ਰਹਿ ਲਿਆ ਕਰੂੰਗੀ।
ਦੱਸਿਆ ਸਾਸੂ?
ਆ ਮੇਰੀ ਰਾਤੀ ਗੱਲ ਹੋਈ ਸੀ ਉਹਨਾਂ ਨਾਲ।
ਹਾਂ।
ਤੇ ਤਾਂ ਕਰਕੇ ਮੈਂ ਪੁੱਛਣਾ ਕਿ ਹਲੇ ਤੱਕ ਆਏ ਨਹੀਂ, ਕਿਤੇ ਕੋਈ ਮਿਲ ਤੇ ਨਹੀਂ ਗਈ?
ਮਿਲ ਗਈ ਸੋ, ਫੋਨ ਆਇਆ ਸੀ ਮੈਨੂੰ।
ਅੱਛਾ, ਮਿਲ ਗਈ ਆ।
ਹਾਂ, ਕਹਿੰਦੀ ਮੰਮੀ ਮੈਨੂੰ ਨੌਕਰੀ ਮਿਲ ਗਈ ਹੈ ਤੇ ਘਰ ਵੀ ਕਹਿੰਦੀ ਮੰਮਾ ਮੈਨੂੰ ਇੱਕ ਬੜਾ ਵਧੀਆ ਇੱਕ ਮਤਲਬ ਕਿ ਪਰਿਵਾਰ ਹੈਗਾ ਤੇ ਇੱਕੋ ਰੂਮ ਉਹਨਾਂ ਦੇ ਕੋਲ ਵਿਹਲਾ ਸੀਗਾ ਤੇ ਮੈਨੂੰ ਮਿਲ ਗਿਆ।
ਮੰਮੀ, ਉਹਨਾਂ ਨੂੰ ਇਹ ਪੁੱਛ ਲੈਣਾ ਸੀ ਕਿ ਪਰਿਵਾਰ ਠੀਕ ਹੈ ਨਾ?
ਮੇਰੀ ਗੱਲ ਸੁਣ, ਉਹ ਤੇ ਕਹਿੰਦੀ ਠੀਕ ਹੈ, ਉਹਨੂੰ ਅਜੇ ਇਹਨਾਂ ਦੁਨੀਆ ਦਾ ਨਹੀਂ ਪਤਾ। ਤੂੰ ਇੱਕ ਵਾਰੀ ਕੱਲ ਨਾ, ਮੇਰੀ ਗੱਲ ਸੁਣ, ਤੂੰ ਕੱਲ ਇੱਕ ਵਾਰੀ ਜਾ ਕੇ ਚੱਕਰ ਲਾ ਲਈ, ਵੇਖੀ ਕਿੱਥੇ ਕਮਰਾ ਲਿਆ, ਕਿੱਥੇ ਨਹੀਂ ਲਿਆ, ਕੀ ਹਿਸਾਬ ਕਿਤਾਬ ਹੈ, ਕੀ ਮਾਹੌਲ ਚਾਲ ਹੈ।
ਆਹੋ, ਮੈਂ ਵੇਖ ਕੇ ਆਊਂਗਾ ਬੰਦੇ ਕਿਹੋ ਜਿਹੇ ਆ, ਰਹਿਣ ਲਾਇਕ ਹੈਗੇ ਵੀ ਆ ਕਿ ਨਹੀਂ। ਦੀਦੀ ਨੂੰ ਕਿੱਥੇ ਨਹੀਂ ਸਮਝ ਹਲੇ।
ਨਹੀਂ ਭਰਾਵਾ, ਸਮਝ ਤੇ ਉਹਨੂੰ ਬਤੇਰੀ ਆ ਸਾਹਿਲ, ਉਮਰ ਤੋਂ ਵੱਧ ਸਿਆਣੀ ਏ ਉਹ।
ਸਹੀ ਗੱਲ ਮੰਮੀ, ਜਦੋਂ ਮਜਬੂਰੀਆਂ ਪੈ ਜਾਣ ਨਾ ਬੰਦੇ ਤੇ, ਤੇ ਉਮਰ ਤੋਂ ਪਹਿਲਾਂ ਹੀ ਬੰਦਾ ਸਿਆਣਾ ਹੋ ਜਾਂਦਾ ਵਾ।
ਤੁਸੀਂ ਦੋਨਾਂ ਭੈਣ ਭਰਾਵਾਂ ਨੇ ਨਾ ਤੁਹਾਡਾ ਤੇ ਬਚਪਨ ਹੀ ਰੋਲ ਛੱਡਿਆ ਮੈਂ, ਸੱਚੀ ਗੱਲ ਹੈ ਸਾਹਿਲ।
ਚਲੋ ਕੋਈ ਨਹੀਂ ਮੰਮੀ, ਛੱਡੋ। ਮੈਂ ਨਾ ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਸੀ।
ਹਾਂ, ਦੱਸ।
ਉਹ ਸਾਰਿਆਂ ਨੇ ਮੰਮੀ ਐਡਮਿਸ਼ਨ ਕਰਾ ਲਈ ਆਪਣੀ ਤੇ ਮੇਰੀ ਐਡਮਿਸ਼ਨ ਰਹਿ ਗਈ ਬਸ। ਤੇ ਮੈਂ ਸੋਚਦਾ ਸੀ ਅੱਗੇ ਨਾ ਹੁਣ ਮੈਂ ਪ੍ਰਾਈਵੇਟ ਹੀ ਕਰ ਲਾਂ। ਉਹਦੇ ਨਾਲ ਇਹ ਹੋਊਗਾ ਕਿ ਪੜ੍ਹਾਈ ਵੀ ਚੱਲ ਚੱਲਦੀ ਰਹੂਗੀ, ਨਾਲੇ ਜਿਹੜਾ ਟਾਈਮ ਬਚੂਗਾ ਨਾ ਮੈਂ ਜੋਬ ਕਰ ਲੂੰਗਾ। ਉਹਦੇ ਨਾਲ ਇਹ ਹੋਊਗਾ ਕਿ ਕਿੰਨਾ ਕੁ ਆਪਾਂ ਬੋਝ ਪਾਵਾਂਗੇ ਦੀਦੀ ਤੇ। ਚੱਲ ਹੋਰ ਨਹੀਂ ਕੁਝ, ਮੈਂ ਆਪਣੇ ਦੋਵਾਂ ਦਾ ਹੀ ਖਰਚਾ ਚੁੱਕੀ ਜਾਊਂਗਾ।
ਵੇਖ ਲੈ ਜਿਵੇਂ ਤੈਨੂੰ ਚੰਗਾ ਲੱਗਦਾ।
ਮੈਂ ਨਾ ਮੰਮੀ ਦੋਸਤ ਨਾਲ ਕੀਤੀ ਆ ਗੱਲ।
ਹਾਂ।
ਉਹ ਕਹਿੰਦਾ ਕਿ ਜੇ ਤੈਨੂੰ ਸ਼ਹਿਰ ਤੋਂ ਬਾਹਰ ਵੀ ਜੋਬ ਮਿਲੇ ਤਾਂ ਕਰ ਲੇਗਾ?
ਨਾ, ਸ਼ਹਿਰ ਤੋਂ ਬਾਹਰ ਨਹੀਂ ਕਰਨੀ ਸਾਹਿਲ, ਬਿਲਕੁਲ ਨਹੀਂ, ਸ਼ਹਿਰ ਤੋਂ ਬਾਹਰ ਨਹੀਂ ਜਾਣਾ। ਉਹ ਉੱਥੇ ਰਹਿਣ ਲੱਗ ਪਈ ਏ, ਤੂੰ ਸ਼ਹਿਰ ਤੋਂ ਬਾਹਰ ਨੌਕਰੀ ਕਰ ਲੈ ਤੇ ਮੈਂ ਕਿਹਦੇ ਸਹਾਰੇ ਰਹਿਣਾ ਜੇ? ਮੈਂ ਤੁਹਾਡੇ ਦੋਨੋਂ ਬਗੈਰ ਰਹਿ ਸਕਦੀ ਹਾਂ? ਹੈਂ? ਮੈਂ ਕੱਲਮ ਕੱਲੀ ਇੱਥੇ ਮੈਂ ਡੰਡੇ ਵਜਾਣੇ ਇਕੱਲੀ ਜਣੀ ਨੇ, ਮੈਂ ਕੀ ਕਰੂੰਗੀ ਇਕੱਲੀ ਜਣੀ?
ਗੱਲ ਤਾਂ ਮੰਮੀ ਤੁਹਾਡੀ ਵੀ ਸਹੀ ਆ।
ਰੱਬ ਨਾ ਕਰੇ ਮੈਨੂੰ ਕੋਈ ਉਨੀ ਨਿੱਕੀ ਹੋ ਜੇ ਤੇ ਮੈਂ ਕਿਹਨੂੰ ਸੱਦਾਂਗੀ, ਕਿਹਨੂੰ ਆਵਾਜ਼ਾਂ ਮਾਰਾਂਗੀ ਜੇ?
ਚਲੋ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਇੱਥੇ ਜੋਬ ਕਰੂੰਗਾ ਕੋਈ, ਠੀਕ ਆ?
ਆਹੋ, ਬੜੀਆਂ ਮਿਲ ਜਾਂਦੀਆਂ ਨੇ ਨੌਕਰੀਆਂ। ਤੇ ਹੁਣ ਤੇਰਾ ਪੱਕਾ ਫੈਸਲਾ ਕਿ ਤੂੰ ਪ੍ਰਾਈਵੇਟ ਹੀ ਪੜ੍ਹਾਈ ਕਰਨੀ?
ਹਾਂ ਮੰਮੀ, ਮੈਂ ਪ੍ਰਾਈਵੇਟ ਹੀ ਕਰਨੀ ਆ। ਹੁਣ ਨਹੀਂ ਮੈਂ ਦੀਦੀ ਨੂੰ ਕਹਿਣਾ ਕਿ ਮੇਰੀ ਐਡਮਿਸ਼ਨ ਕਰਾ ਕੇ ਦਿਓ। ਉਹਨਾਂ 'ਤੇ ਅੱਗੇ ਇੰਨਾ ਪ੍ਰੈਸ਼ਰ ਆ। ਹੁਣ ਮੈਂ ਕਹੂੰਗਾ ਚੰਗਾ ਨਹੀਂ ਨਾ ਲੱਗਦਾ। ਜਿੰਨਾ ਉਹਨਾਂ ਨੇ ਕਰਨਾ ਸੀ ਬੜਾ ਕਰਤਾ ਵਾ। ਹੁਣ ਚਲੋ ਇੰਨਾ ਕੁ ਮੈਂ ਹੋ ਗਿਆ ਵਾਂ ਕਿ ਆਪਣਾ ਮਾੜਾ ਮੋਟਾ ਤਾਂ ਚੁੱਕ ਹੀ ਸਕਦਾ ਨਾ।
ਨਹੀਂ ਸਾਹਿਲ, ਤੈਨੂੰ ਇੱਕ ਗੱਲ ਦੱਸਾਂ, ਜਿਹੜਾ ਵੱਡਾ ਭਰਾ ਹੁੰਦਾ, ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਪਿਓਆਂ ਦੀ ਥਾਂ ਤੇ ਖਲੋਤਾ ਹੁੰਦਾ। ਤੂੰ ਤੇ ਉਹਦੇ ਪਿਓਆਂ ਦੀ ਥਾਂ ਤੇ ਖਲੋਤਾ ਹੈ। ਮੰਨਿਆ ਤੂੰ ਛੋਟਾ ਏ, ਪਰ ਲੇਕਿਨ ਫਰਜ਼ ਤੇਰੇ ਸਾਰੇ ਵੱਡਿਆਂ ਵਾਲੇ ਹੀ ਨੇ ਨਾ।
ਸਹੀ ਕਹਿੰਦੇ ਤੁਸੀਂ ਮੰਮੀ।
ਇਹ ਵੀ ਸ਼ੁਕਰ ਹੈ ਸਾਹਿਲ, ਬਾਬਾ ਜੀ ਨੇ ਮੈਨੂੰ ਔਲਾਦ ਬੜੀ ਨੇਕ ਦਿੱਤੀ ਹੈ। ਜਿਹੜੀ ਆਪਣੀ ਕੁੜੀ ਏ, ਉਹ ਉਮਰ ਤੋਂ ਜ਼ਿਆਦਾ ਸਿਆਣੀ, ਉਹ ਸਾਰਾ ਕੁਝ ਸਮਝਦੀ ਏ। ਤੂੰ ਏ, ਤੂੰ ਵੀ ਸਮਝਦਾ। ਬਸ ਹੋਰ ਮੈਨੂੰ ਕੀ ਚਾਹੀਦਾ? ਤੁਹਾਡੇ ਸਹਾਰੇ ਤੇ ਮੇਰੀ ਜ਼ਿੰਦਗੀ ਹੈ ਪੁੱਤਰ।
ਚਲੋ ਮੰਮੀ, ਰੱਬ ਨੇ ਚਾਹਿਆ ਨਾ ਸਾਰਾ ਕੁਝ ਸਹੀ ਹੋ ਜਾਣਾ ਵਾ।
ਸ਼ੁਕਰ ਹੈ, ਹੋਏਗਾ ਸਭ ਕੁਝ ਤੇਰੇ ਕੋਲ ਹੋਏਗਾ, ਤੂੰ ਟੈਨਸ਼ਨ ਨਾ ਲੈ।
ਹੂੰ।
ਸਭ ਕੁਝ ਵੇਖੀ, ਤੈਨੂੰ ਬਾਬਾ ਜੀ ਨੇ ਸਭ ਕੁਝ ਦੇਣਾ, ਹਰ ਚੀਜ਼ ਤੇਰੇ ਕੋਲ ਹੋਣੀ ਹੈ। ਫਿਰ ਕੀ ਹੋ ਗਿਆ, ਅੱਜ ਕਿਰਾਏ ਤੇ ਰਹਿੰਦੇ ਹਾਂ, ਕੱਲ੍ਹ ਨੂੰ ਆਪਣਾ ਵੀ ਬਣੇਗਾ, ਸਭ ਕੁਝ ਹੋਣਾ।
ਸਹੀ ਗੱਲ ਆ। ਮਿਹਨਤ ਕਰਾਂਗੇ ਤਾਂ ਸਾਰਾ ਕੁਝ ਆਪਾਂ ਲੈ ਲਾਂਗੇ।
ਹਾਂ, ਨਾਲ ਕਹਿੰਦੇ ਕਦੀ ਕਿਸੇ ਦਾ ਬੁਰਾ ਨਾ ਸੋਚੋ ਔਰ ਕਿਸੇ ਨੂੰ ਬੁਰਾ ਨਾ ਕਹੋ।
ਹਾਂਜੀ।
ਮਹਾਰਾਜ ਜੀ ਆਪੇ ਦਿੰਦੇ ਹੁੰਦੇ ਨੇ, ਕਿਉਂ ਨਹੀਂ ਦੇਣਗੇ? ਅਸੀਂ ਕਿਹੜਾ ਰੱਬ ਦੇ ਮਾਂ ਮਾਰ ਕੇ ਆਏ ਆ?
ਹੂੰ।
ਮੰਨਿਆ ਅਸੀਂ ਅੱਜ ਘਰ ਮਾਂਹ ਦੀ ਦਾਲ ਬਣਾਈਏ, ਤੇ ਸਵੇਰੇ ਬਣਾ ਕੇ ਗਈ ਆ ਦਾਲ, ਕਹਿੰਦੀ ਸਾਹਿਲ ਨੂੰ ਦਾਲ ਬੜੀ ਪਸੰਦ ਹੈ ਮੰਮੀ।
ਹਾਂ।
ਸਵੇਰੇ ਉੱਠ ਕੇ ਵਿਚਾਰੀ ਨੇ ਦਾਲ ਬਣਾਈ ਹੈ, ਸਾਰਾ ਕਰਕੇ ਜਾਂਦੀ ਆ। ਚਲ ਵੈਸੇ ਇੱਕ ਗੱਲੋਂ ਸੌਖੀ ਹੋ ਜਾਏਗੀ ਆ। ਹੁਣ ਇਹ ਹੈ ਕਿ ਜਿੱਥੇ ਨੌਕਰੀ ਕਰਦੀ ਆ, ਫਟਾਫਟ ਸਵੇਰੇ ਤਿਆਰ ਹੋਏ ਕਰੇਗੀ ਤੇ ਟਾਈਮ ਨਾਲ ਪਹੁੰਚ ਜਾਇਆ ਕਰੇਗੀ।
ਹਾਂਜੀ, ਮੈਂ ਵੇਖੂੰਗਾ, ਕੱਲ੍ਹ ਜਾਊਂਗਾ ਮੈਂ।
ਕੱਲ ਪੱਕਾ ਜਾ ਕੇ ਆਵੀਂ। ਤੇ ਅੱਛਾ, ਰੋਟੀ ਬਣਾਵਾਂ, ਤੂੰ ਹੱਥ ਮੂੰਹ ਧੋ ਲੈ ਤੇ ਮੈਂ ਤੇ ਰੋਟੀ ਬਣਾਵਾਂ।
ਹੂੰ। ਹਾਂ, ਤੁਸੀਂ ਰੋਟੀ ਦੇ ਦਿਓ ਮੈਨੂੰ।
ਪਰੌਂਠੀਆਂ ਬਣਾ ਦਾਂ ਦਾਲ ਨਾਲ?
ਬਣਾ ਦਿਓ। ਤੁਹਾਨੂੰ ਪਤਾ ਮੈਂ ਪਰੌਂਠੀ ਖਾਂਦਾ।
ਕੁਛ ਨਹੀਂ ਖਾਧਾ ਸਵੇਰ ਦਾ ਤੂੰ?
ਉਹ ਕਾਹਲੀ ਕਾਹਲੀ 'ਚ ਨਿਕਲਿਆ ਸੀ ਤੇ ਟਾਈਮ ਨਹੀਂ ਮਿਲਿਆ ਖਾਣ ਦਾ। ਤੁਸੀਂ ਕੋਈ ਨਹੀਂ, ਰੋਟੀ ਬਣਾ ਦਿਓ ਹੁਣ।
ਸ਼ਰਮ ਨਹੀਂ ਆਉਂਦੀ ਤੈਨੂੰ? ਪਾਗਲ ਜਿਹਾ ਨਾ ਹੋਵੇ ਤਾਂ। ਚੱਲ ਕੁੱਤਾ, ਬਣਾਨੀ ਆ ਰੋਟੀ, ਤੂੰ ਮੂੰਹ ਹੱਥ ਧੋ ਲੈ ਤੇ ਮੈਂ ਤੇਰੀ ਰੋਟੀ ਬਣਾਵਾਂ। ਤੇ ਮੇਰੀ ਗੱਲ, Shammi ਨੂੰ ਫੋਨ ਵੀ ਲਾ ਲੈ।
ਠੀਕ ਆ। ਹਾਂ, ਮੈਂ ਕਰ ਲੈਂਦਾ ਫੋਨ।
ਇੱਕ ਵਾਰੀ ਫੋਨ ਕਰਕੇ ਪੁੱਛ। ਚੱਲ।
ਠੀਕ ਆ।
ਨਹੀਂ ਮੰਮੀ, ਮੈਂ ਤੇ ਠੀਕ ਆ, ਤੁਸੀਂ ਸੁਣਾਓ? ਸਾਹਿਲ ਚਲ ਗਿਆ ਕਾਲਜ? ਉਹਨੂੰ ਕਹੋ ਕਿ ਬਸ ਇੱਕ ਦੋ ਦਿਨ ਖਲੋ ਜਾ ਤੇ ਫਿਰ ਮੈਂ ਫੀਸ ਭੇਜ ਦਿੰਨੀ ਆ। ਨਹੀਂ ਮੰਮੀ, ਅਜੇ ਮੇਰੀ ਕੋਈ ਗੱਲ ਨਹੀਂ ਹੋਈ ਇਹਨਾਂ ਦੀ ਕਿ ਐਡਵਾਂਸ ਕਿਰਾਇਆ ਦੇਣਾ ਜਾਂ ਕਿੱਦਾਂ ਦੇਣਾ ਵਾ। ਵੈਸੇ ਕਿਰਾਇਆ 3000 ਰੁਪਈਆ ਕਹਿਣ ਡੇ ਆ। ਹਾਂਜੀ, ਤਿੰਨ ਤੇ ਜਾਇਜ਼ ਹੀ ਆ। ਨਹੀਂ, ਬਹੁਤ ਚੰਗੇ ਆਂਟੀ ਹੁਣੀ ਸਾਰੇ। ਕਹਿੰਦੇ ਰੋਟੀ ਤੂੰ ਸਾਡੇ ਕੋਲ ਹੀ ਖਾ ਲਿਆ ਕਰੀਂ। ਹਾਂਜੀ। ਠੀਕ ਹੈ, ਕੋਈ ਗੱਲ ਨਹੀਂ, ਆ ਜਿਓ ਤੁਸੀਂ। ਪਰ ਤੁਹਾਨੂੰ ਪਤਾ ਸਾਹਿਲ ਵੀ ਇੱਥੇ ਇਕੱਲਾ ਵਾ ਤੇ ਥੋੜ੍ਹੇ ਦਿਨਾਂ ਨੂੰ ਆ ਜਿਓ ਹਲੇ ਤੁਸੀਂ। ਮੰਮੀ, ਯਾਦ ਤੇ ਆਉਂਦੀ ਆ, ਦੱਸੋ ਇਹ ਪੁੱਛਣ ਵਾਲੀ ਗੱਲ ਆ ਕੋਈ ਕਿ ਤੁਹਾਡੀ ਯਾਦ ਨਾ ਆਵੇ ਮੈਨੂੰ? ਠੀਕ ਹੈ, ਠੀਕ ਹੈ ਮੰਮੀ, ਮੈਂ ਫੇਰ ਕਰੂੰਗੀ। ਹਾਂ, ਬਸ ਚੱਲੀ ਆ ਤਿਆਰ ਹੋ ਕੇ। ਓਕੇ ਮੰਮੀ, ਮੈਂ ਫੇਰ ਕਰੂੰਗੀ। ਕਦੀ ਹੋ ਸਕਦਾ ਮੰਮੀ, ਮੈਨੂੰ ਤੁਹਾਡੀ ਯਾਦ ਨਾ ਆਵੇ? ਅੱਜ ਤੱਕ ਮੈਂ ਕਦੀ ਘਰੋਂ ਬਾਹਰ ਨਹੀਂ ਰਹੀ। ਪਹਿਲੀ ਵਾਰ ਆ ਕਿ ਮੈਂ ਆਪਣਾ ਘਰ ਛੱਡ ਕੇ ਕਿਸੇ ਦੇ ਘਰ ਵਿੱਚ ਰਹਿਣ ਡਈ ਆ, ਉਹ ਵੀ ਬਹੁਤ ਵੱਡੀ ਮਜਬੂਰੀ ਆ। ਦੁਨੀਆ ਦੀ ਹਰ ਖੁਸ਼ੀ ਦਿੱਤੀ ਤੁਸੀਂ ਮੈਨੂੰ, ਦੁਨੀਆ ਦੀ ਹਰ ਖੁਸ਼ੀ ਦਿੱਤੀ ਤੁਸੀਂ ਮੈਨੂੰ, ਕਦੇ ਕੋਈ ਚੀਜ਼ ਲੁਕੋਈ ਨਾ। ਲੋਕੀ ਮੰਨਦੇ ਹੋਣਗੇ ਰੱਬ ਨੂੰ ਸੋਹਣਾ, ਪਰ ਮਾਂ, ਤੇਰੇ ਜਿਹਾ ਕਿਤੇ ਕੋਈ ਨਾ, ਤੇਰੇ ਜਿਹਾ ਕਿਤੇ ਕੋਈ ਨਾ।
ਸਾਹਾਂ ਨੂੰ ਸਰੂਰ ਹੋਈ ਜਾਂਦਾ ਜਿਸ ਦਾ, ਨੈਣਾਂ ਨੂੰ ਉਹ ਦੂਰ ਤੱਕ ਨਹੀਂ ਉਹ ਦਿਸਦਾ। ਸੌਰੀ। ਮੰਮੀ।
ਹਾਂ ਪੁੱਤ ਅਮਨ।
ਆਹ ਅੰਦਰ ਕੌਣ, ਕੋਈ ਰਿਸ਼ਤੇਦਾਰ ਆਏ ਆ?
ਪੁੱਤ, ਇਹ ਤੇ ਆਪਣੀ ਕਿਰਾਏਦਾਰਨੀ ਆ।
ਕਿਰਾਏਦਾਰਨੀ? ਸਾਨੂੰ ਕਿੱਦਾਂ ਤੋਂ ਲੋੜ ਪੈ ਗਈ ਕਿਰਾਏਦਾਰ ਰੱਖਣ ਦੀ?
ਪੁੱਤ, ਤੈਨੂੰ ਤੇ ਲੋੜ ਨਹੀਂ, ਇੱਕ ਤੇ ਤੇਰੇ ਮਾਸੀ ਦੇ ਪਿੰਡ ਦੀ ਆ, ਦੂਜੀ ਉਹਨੂੰ ਜ਼ਰੂਰਤ ਈ, ਤੇ ਆਪਣਾ ਪੁੱਤ ਟਾਈਮ ਪਾਸ ਹੋ ਜਾਊਗਾ।
ਮੰਮੀ, ਮੈਨੂੰ ਸਮਝ ਨਹੀਂ ਲੱਗਣ ਦੀ ਵੀ ਤੁਹਾਡੇ ਦਿਮਾਗ ਨੂੰ ਹੋ ਕੀ ਗਿਆ ਵਾ।
ਪੁੱਤ, ਮੇਰੇ ਦਿਮਾਗ ਨੂੰ, ਤੂੰ ਕੱਲਾ ਸੌਂਦਾ, ਕਮਰਾ ਵਿਹਲਾ ਸੀ।
ਦੂਜੀ ਗੱਲ ਇਹ ਕਿ ਆ, ਤੁਹਾਨੂੰ ਤੇ ਪੁੱਤ ਲੋੜ ਨਹੀਂ, ਮੈਨੂੰ ਪੈਸੇ ਦੀ ਲੋੜ, ਨਾ ਮੈਨੂੰ ਰਾਜੂ ਦਵੇ, ਮੈਂ ਕਿੱਥੋਂ ਵਰਤਾਂ?
ਇਹ ਮੰਮੀ, ਤੁਸੀਂ ਪਹਿਲਾਂ ਸੋਚਣਾ ਸੀ। ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਪੈਨਸ਼ਨ ਆਪਣੇ ਕੋਲ ਰੱਖਿਆ ਕਰੋ। ਨਾਲੇ ਇੱਕ ਕਮਰਾ, ਹੁਣ ਮੈਂ ਵਿਆਹ ਨਹੀਂ ਕਰਾਉਣਾ ਆਪਣਾ? ਉਧਰ ਤੁਸੀਂ ਮੰਨ ਲਿਆ ਕਮਰਾ, ਉਧਰ ਭਾਈ ਵੀ ਨਹੀਂ ਸੌਂਦੇ ਆ ਤੇ ਮੇਰਾ ਕਮਰਾ ਕਿਹੜਾ ਵਾ?
ਕੋਈ ਨਹੀਂ, ਤੈਨੂੰ ਵੀ ਮਿਲ ਜੂਗਾ, ਪਰ ਇਹ ਹੁਣ ਇਹ ਗੱਲ ਨਹੀਂ ਹੋਣੀ। ਹੁਣ ਕੁੜੀ ਵਿਚਾਰੀ ਕਿੱਥੇ ਜਾਵੇ? ਮੈਂ ਹੁਣ ਜ਼ੁਬਾਨ ਕੀਤੀ ਕੁੜੀ ਨਾਲ, ਕੁੜੀ ਤਾਂ ਰਹੂ ਇੱਥੇ ਹੀ।
ਮੰਮੀ, ਉਹਨੇ ਕਮਰਾ ਲੈਣਾ ਨਾ, ਉਹਨੂੰ ਹੋਰ ਕਿਤੇ ਮਿਲ ਜੂਗਾ। ਸਾਨੂੰ ਨਹੀਂ ਲੋੜ ਹੈਗੀ ਕਿਰਾਏਦਾਰ ਰੱਖਣ ਦੀ।
ਪੁੱਤ, ਹੋਰ ਕਿਤੇ ਨਹੀਂ ਮਿਲਣਾ ਉਹਨੂੰ, ਉਹਨੂੰ ਮੈਂ ਹੀ ਦਿੱਤਾ ਤੇ ਇੱਥੇ ਰਹੂਗੀ ਉਹ।
ਤੁਹਾਨੂੰ ਮੈਂ ਕੰਮ ਦਾ ਕਿਹਾ ਸੀ, ਉਹ ਕੰਮ ਕੀਤਾ ਜੇ?
ਕੰਮ ਹੋ ਜੂਗਾ, ਮੈਂ ਰਾਜੂ ਨੂੰ ਕਿਹਾ, ਕੰਮ ਹੋ ਜੂ ਤੇਰਾ।
ਜਿਹੜੀ ਕੰਮ ਦੀ ਗੱਲ ਉਹ ਤੁਸੀਂ ਕਰਨ ਨਹੀਂ ਦੇ, ਕਿਰਾਏਦਾਰ ਚਾੜੀ ਜਾਂਦੇ ਜੇ। ਸਾਨੂੰ ਕਿੰਨੀ ਕੁ ਲੋੜ ਆ ਕਿਰਾਏ ਦੀ?
ਪੁੱਤ, ਲੋੜ ਤੈਨੂੰ ਨਹੀਂ, ਮੈਨੂੰ ਲੋੜ ਆ।
ਇਦਾਂ ਕਰੋ, ਭਾਈ ਨੂੰ ਕਹੋ ਆਪਣਾ ਕਮਰਾ ਖਾਲੀ ਕਰ ਦਿਓ, ਉਹ ਦੇ ਦਿਓ ਉਹਨਾਂ ਨੂੰ ਕਿਰਾਏ ਤੇ, ਠੀਕ ਹੈ?
ਪੁੱਤ ਭਾਜੀ ਦਾ ਭਾਜੀ ਦਾ ਤਾਂ ਪਰਿਵਾਰ ਆ, ਤੂੰ ਤਾਂ ਇਕੱਲਾ ਆਂ, ਉੱਥੇ ਵਿਹਲਾ ਪਿਆ ਰਹਿੰਦਾ ਏ।
ਭਾਈ ਨਹੀਂ ਇੱਧਰ ਆ ਜਾਂਦੇ ਆ। ਤੇ ਮੇਰਾ ਵਿਆਹ ਨਹੀਂ ਹੋਣਾ? ਮੇਰਾ ਪਰਿਵਾਰ ਨਹੀਂ ਹੋਣਾ?
ਤੇ ਕੁੜੀ ਦਾ ਟਾਈਮ ਪਾਸ ਹੋ ਜਾਊਗਾ, ਆਪਣਾ ਵੀ ਘਰ 'ਚ ਹੋ ਜਾਊਗਾ, ਮੇਰਾ ਵੀ ਜੀ ਲੱਗਾ ਰਹੂਗਾ।
ਮੰਮੀ, ਕਮਰਾ ਖਾਲੀ ਕਰਾਓ, ਐਵੇਂ ਬਹੁਤੀਆਂ ਗੱਲਾਂ ਨਾ ਕਰੋ।
ਗੱਲ ਸੁਣ ਵੇ ਮੇਰੀ, ਕੁੜੀ ਨੇ ਉਹਨੇ ਕਿਤੇ ਨਹੀਂ ਜਾਣਾ। ਉਹ ਆ ਮੇਰੇ ਭੈਣ ਦੀ ਪਿੰਡ ਦੀ ਪੱਟੀ ਦੀ, ਮੈਂ ਉਹਨੂੰ ਆਪਣੀ ਧੀ ਸਮਝ ਕੇ ਰੱਖ ਲਿਆ। ਜਦੋਂ ਤੇਰਾ ਵਿਆਹ ਆਊਗਾ ਉਦੋਂ ਵੇਖੀ ਜੂ, ਕਮਰੇ ਦੀ ਵੇਖੀ ਜੂ। ਅਜੇ ਕਿਹੜਾ ਤੇਰਾ ਹੋ ਗਿਆ?
ਮੰਮੀ, ਮਾਸੀ ਦਾ ਪਿੰਡ ਕਿੱਡਾ ਵੱਡਾ ਵਾ, ਸਾਰਿਆਂ ਨੂੰ ਲਿਆ ਕੇ ਰੱਖ ਲਓ ਇੱਥੇ।
ਸਾਰਿਆਂ ਨੂੰ ਨਹੀਂ, ਉਹਨੂੰ ਨਿਆਣੀ ਨੂੰ ਜ਼ਰੂਰਤ, ਉਹਨੇ ਆਖਿਆ ਮੈਂ ਪੱਟੀ ਦੀ। ਮੈਂ ਆਖਿਆ ਚੱਲ ਕੋਈ ਗੱਲ ਨਹੀਂ।
ਜ਼ਰੂਰਤ ਹੈ, ਕਮਰਾ ਖਾਲੀ ਕਰਾਓ।
ਕੋਈ ਨਹੀਂ, ਹੋ ਜੂਗਾ ਕਮਰਾ ਖਾਲੀ, ਤੈਨੂੰ ਕਮਰਾ ਮਿਲ ਜੂਗਾ। ਹੁਣ ਇਹ ਤੇ ਨਹੀਂ ਹੋਣਾ।
ਜਿਹੜੇ ਕੰਮ ਦੀਆਂ ਗੱਲਾਂ ਉਹ ਤੇ ਤੁਹਾਨੂੰ ਆਉਂਦੀਆਂ ਨਹੀਂ, ਉੱਥੇ ਤੁਸੀਂ ਬੋਲਦੇ ਨਹੀਂ ਜੇ ਐ ਫਾਰਾ ਫਾਲਤੂ ਗੱਲਾਂ ਤੇ ਤੁਹਾਨੂੰ ਤੁਸੀਂ ਇਹ ਨਹੀਂ ਹੋਣਾ, ਉਹ ਨਹੀਂ ਹੋਣਾ।
ਚੱਲ ਭਰਾਵਾ, ਹੁਣ ਮੈਂ ਉਹਨੂੰ ਲੈ ਲਿਆ, ਹੁਣ ਮੈਨੂੰ ਨਿਆਣੀ ਨੂੰ ਕੀ ਆਖਾਂ? ਉਹਨੇ ਆਖਣਾ ਚੰਗੀ ਆਂਟੀ ਆ, ਨਾਲੇ ਮੇਰੀ ਮਾਸੀ ਲੱਗਦੀ ਆ, ਪਹਿਲਾਂ ਮੈਨੂੰ ਦੇ ਦਿੱਤਾ ਤੇ ਹੁਣ ਮੈਨੂੰ ਮੁੰਡੇ ਦੇ ਆਖੇ ਲਾ ਕੇ ਤੇ ਘਰੋਂ ਕੱਢਣ ਡਈ। ਇਹ ਤੇ ਨਹੀਂ ਭਰਾਵਾ ਗੱਲ ਹੋਣੀ। ਹੋਰ ਛੱਤ ਲੋ, ਬਥੇਰੇ ਪੈਸੇ ਤੇਰੇ ਭਰਾ ਕੋ।
ਮੰਮੀ ਜੀ, ਹੁਣ ਹੀ ਸੰਭਲ ਜੋ, ਹੁਣ ਹੀ ਕੱਢ ਦੋ ਉਹਨੂੰ। ਹੁਣ ਤੇ ਤੁਹਾਡਾ ਮੁੰਡਾ ਵੀ ਕਹਿ ਗਿਆ ਵਾ, ਕਿੰਨਾ ਰੌਲਾ ਪਾ ਕੇ ਗਿਆ ਵਾ।
ਹੁਣ ਤੇਰੀ ਕਸਰ ਰਹਿ ਗਈ। ਤੇਰਾ ਇਰਾਦਾ ਉਹਨੇ ਕਹਿਤਾ ਤੇ ਮੈਂ ਨਾ ਕਰਤੀ, ਇਹ ਨਹੀਂ ਗੱਲ ਹੋਣੀ। ਭਾਵੇਂ ਤੂੰ ਵੀ ਜ਼ੋਰ ਲਾ ਲਾ, ਭਾਵੇਂ ਉਹ ਵੀ ਲਾ ਲੇ। ਉਹ ਤਾਂ ਪੁੱਤ ਜਿਹੜਾ ਦਿੱਤਾ ਗਿਆ ਉਹ ਦਿੱਤਾ ਗਿਆ। ਸਾਰਾ ਮੇਰਾ ਘਰ ਆ, ਮੈਂ ਬਣਵਾਇਆ ਤੁਹਾਡੇ ਪਾਪਾ ਦਾ। ਮੈਂ ਜਿਹਨੂੰ ਜੀ ਕਰਦਾ ਦਵਾਂ, ਜਿਹਨੂੰ ਜੀ ਕਰਦਾ ਨਾ ਦਵਾਂ।
ਐਦਾਂ ਦੇ ਮੰਮੀ ਤੁਸੀਂ ਕੱਲ ਨੂੰ ਸਾਨੂੰ ਕਹੋਗੇ ਨਿਕਲੋ ਬਾਹਰ, ਇੱਥੇ ਮੈਂ ਕਿਰਾਏਦਾਰ ਹੀ ਸਾਰੇ ਰੱਖ ਲੈਣੇ ਆ।
ਨਹੀਂ ਨਹੀਂ, ਇਹ ਗੱਲ ਨਹੀਂ ਕਿ ਕਿਰਾਏਦਾਰ ਨਹੀਂ ਸਾਰੇ ਰੱਖਣੇ, ਪਰ ਜਿਹੜੀ ਮੈਂ ਲੈਣ ਦੀ ਉਹਨੇ ਤੇ ਨਹੀਂ ਜਾਣਾ।
ਤੁਸੀਂ ਆਪਣੀ ਜਿੱਦ ਤੋਂ ਨਹੀਂ ਹਟਣਾ।
ਤੇ ਰਹੀ ਗੱਲ ਅਮਨ ਦੀ, ਉਹਨੂੰ ਮੈਂ ਆਪੇ ਸਮਝਾ ਲੂੰਗੀ ਕਿਸ ਤਰ੍ਹਾਂ ਚੱਲਣਾ।
ਅੜ ਹੀ ਗਏ ਆ ਬਸ।
ਹੂੰ, ਤੇਰੀ ਕਸਰ ਰਹਿੰਦੀ ਸੀ, ਹੁਣ ਬੁੜਬੜ ਕਰਦੀ ਤੂੰ ਵੀ ਚਲ ਗਈ ਆ। ਜਾ, ਜੋ ਅਮਨ ਕਰ ਗਿਆ ਤੂੰ ਵੀ ਕਰ ਲਾ, ਮੇਰੀ ਸਿਹਤ ਤੇ ਨਹੀਂ ਕੋਈ ਅਸਰ।
ਹਾਂਜੀ ਮੈਡਮ ਜੀ, ਤੁਸੀਂ ਕੱਪੜੇ ਕਿੱਥੇ ਰੱਖਣ ਲੱਗੇ ਜੇ ਆਪਣੇ?
ਕੱਪੜੇ ਦੀਦੀ ਮੈਂ ਆਹ ਸੈਟੀ ਜੀ ਪਈ ਹੋਈ ਸੀ ਨਾ ਕਮਰੇ 'ਚ, ਇਹਦੇ 'ਚ ਰੱਖੇ ਆ।
ਇਹਦੇ ਚ ਕਿਹਨੂੰ ਪੁੱਛ ਕੇ ਰੱਖਿਆ? ਇਹ ਚ ਤੇ ਸਾਰਾ ਮੇਰਾ ਸਮਾਨ ਆ। ਤੈਨੂੰ ਪਤਾ ਨਹੀਂ ਲੱਗਦਾ ਕਿਸੇ ਦੇ ਘਰ ਜਾਓ ਤੇ ਉਹ ਚੀਜ਼ ਵੇਖ ਪੁੱਛ ਕੇ ਤੇ ਫੇਰ ਵਰਤੀ ਦੀ ਆ?
ਦੀਦੀ, ਤੁਸੀਂ ਮੈਨੂੰ ਇਹ ਰੂਮ ਦਿੱਤਾ, ਮੈਂ ਸੋਚਿਆ ਚੱਲ ਆਹ ਖਾਲੀ ਪਈ ਆ ਕਬਰਡ, ਤੁਹਾਡੇ ਸਾਈਡ ਤੇ ਕਰਤੇ ਆ, ਮੈਂ ਇੱਕ ਪਾਸੇ ਹੀ ਰੱਖੇ ਆ।
ਸਾਡੀ ਨਾ ਮਾਤਾ ਦਾ ਤੇ ਦਿਮਾਗ ਹੋ ਗਿਆ ਈ ਖਰਾਬ, ਤੇ ਹੁਣ ਨਾ ਮੇਰਾ ਦਿਮਾਗ ਨਾ ਖਰਾਬ ਕਰ। ਕੋਈ ਵੀ ਚੀਜ਼ ਆ, ਆਪਣੀ ਬੈਗ ਲਿਆਈ ਆ ਨਾ, ਬੈਗ ਨੂੰ ਸਾਈਡ ਤੇ ਰੱਖ ਬਸ, ਕਿਸੇ ਚੀਜ਼ ਨੂੰ ਹੱਥ ਨਹੀਂ ਲੱਗਣਾ ਚਾਹੀਦਾ। ਇੱਕ ਬਰੀਫਕੇਸ ਉਹ ਪਿਆ ਮੇਰਾ, ਆ ਸਪੀਕਰ ਹੈ ਨਾ ਚਲਾ ਕੇ ਤੇ ਇੱਥੇ ਤੂੰ ਅੰਦਰ ਵੜ ਕੇ ਤੇ ਡਾਂਸ ਕਰਦੀ ਰਵੇਂ, ਇਹ ਨਾ ਖਰਾਬ ਕਰ ਦੇਵੀਂ। ਹਰ ਚੀਜ਼ ਇੱਥੇ ਹੀ ਰਹਿਣੀ ਆ। ਇੱਕ ਸਭ ਤੋਂ ਵੱਡੀ ਗੱਲ, ਮੰਮੀ ਆਂਦੀ ਰੋਟੀ ਵੀ ਇਹ ਤੈਨੂੰ ਇੱਥੇ ਹੀ ਮਿਲੂਗੀ, ਸਾਰਾ ਕੁਝ 2-3 ਹਜ਼ਾਰ ਵਿੱਚ ਹੀ। ਕੀ ਆਉਂਦਾ 2-3 ਹਜ਼ਾਰ ਦਾ? ਕੱਪੜੇ ਵੀ ਇਹ ਇੱਥੇ ਧੁੱਪ ਜਾਣਗੇ।
ਨਹੀਂ ਦੀਦੀ, 5000 ਕਿਰਾਇਆ ਕਹਿਣ ਡੇ ਆ, 2000 ਨਹੀਂ ਕਹਿਣ ਡੇ।
5000?
ਹਾਂਜੀ।
ਮਾਤਾ ਤਾਂ ਬੜੀ ਚਲਾਕ ਨਿਕਲੀ, ਮੈਨੂੰ ਆਂਦੀ 3000 ਰੁਪਈਆ ਕਿਰਾਇਆ। ਚੱਲ ਛੱਡ ਪਰੇ, ਮੈਨੂੰ ਇੱਕ ਗੱਲ ਦੱਸ, ਜੇ ਤੂੰ ਇੱਥੇ ਰੋਟੀ ਪਾਣੀ ਵੀ ਖਾਣਾ ਵਾ, ਕੱਪੜੇ ਵੀ ਤੈਨੂੰ ਧੁੱਪੇ ਚਾਹੀਦੇ ਆ, ਤੇ ਮੇਰੇ ਨਾਲ ਨਾ ਸਵੇਰ ਤੋਂ ਕੰਮ ਕਰਾਇਆ ਕਰ। ਆ ਵੇਖ ਲੈ ਕਿੰਨਾ ਕੰਮ ਹੈ, ਸਫਾਈਆਂ ਸਭ ਕੁਝ, ਮੈਂ ਇਕੱਲੀ ਕੀ ਕੀ ਕਰਨਾ ਵਾ? ਮਾਤਾ ਤੇ ਹੋ ਗਈ ਆ ਵਿਹਲੀ ਬੈਠੀ, ਬਸ ਉਹਦਾ ਦਿਮਾਗ ਖਰਾਬ ਹੋ ਗਿਆ ਵਾ, ਜਿਹਨੂੰ ਨਹੀਂ ਉਹਨੂੰ ਵਾੜ ਲੈਂਦੀ ਅੰਦਰ।
ਚਲੋ ਕੋਈ ਗੱਲ ਨਹੀਂ, ਮੈਂ ਪੋਚਾ ਲਾ ਦਿੰਨੀ।
ਆਹੋ, ਛੇਤੀ ਛੇਤੀ ਲਾ ਕੇ ਸਾਰਾ ਤੇ ਫੇਰ ਜਾਣਾ ਜਿੱਥੇ ਵੀ ਕੰਮ ਤੇ ਜਾਣਾ ਤੂੰ। ਉਹ ਤੇ ਆਂਦੀ 5000 ਰੁਪਈਆ ਮੈਨੂੰ ਕਿਹਾ ਵਾ, ਤੇ ਮਾਤਾ ਨੇ ਮੈਨੂੰ 2-3 ਹਜ਼ਾਰ ਰੁਪਈਆ ਦੱਸਿਆ। ਇਹ ਮਾਤਾ ਝੂਠ ਕਦੋਂ ਤੋਂ ਬੋਲਣ ਲੱਗ ਪਈ ਆ? ਪਹਿਲੇ ਆਹ ਗੱਲ ਤੇ ਕਲੀਅਰ ਕਰਕੇ ਆਵਾਂ ਮੰਮੀ ਨਾਲ, ਕਰਦੇ ਕੀ ਫਿਰਦੇ ਆ ਇਹ? ਮੰਮੀ ਜੀ।
ਦੱਸ, ਇੱਕ ਗੁੜਗੁੜੇ ਉੱਤੋਂ ਗਰਮੀ, ਇੱਕ ਤੂੰ ਵੀ ਆ ਗਈ ਸਿਰ ਖਾਣ।
ਕੀ ਸਿਰ ਖਾਣ ਆ ਗਈ? ਤੁਸੀਂ ਝੂਠ ਕਦੋਂ ਤੋਂ ਬੋਲਣ ਲੱਗ ਗਏ ਜੇ?
ਮੈਂ ਕੀ ਝੂਠ ਬੋਲਿਆ?
ਝੂਠ ਕਿਉਂ ਨਹੀਂ ਬੋਲਿਆ ਤੁਸੀਂ? ਉਹ ਕਹਿੰਦੀ ਮੈਨੂੰ 5000 ਰੁਪਈਆ ਕਿਹਾ ਵਾ, ਤੁਸੀਂ ਮੈਨੂੰ ਆਖਣ ਦੇ 2-3 ਹਜ਼ਾਰ ਰੁਪਈਆ ਕਿਰਾਇਆ ਲੈਣਾ ਵਾ।
ਨਹੀਂ ਭੈਣ, ਉਹਨੇ ਮੇਰੇ ਹੱਥੇ ਰਕਮ ਧਰਤੀ ਆ, ਜਦੋਂ ਦਊਗੀ ਉਦੋਂ ਗੱਲ ਵਾ। ਮੈਨੂੰ ਕੀ ਪਤਾ 5 ਦਿਨ ਦੀ ਕਿ 2 ਦਿਨ ਦੀ ਕਿ 10 ਦਿਨ ਦੀ ਆ।
ਲੈ ਮੰਮੀ, ਜਿੰਨਾ ਤੁਸੀਂ ਕਿਹਾ,
ਜਦੋਂ ਦਊਗੀ ਉਦੋਂ ਵੇਖਾਂਗੇ, ਉਦੋਂ ਤੂੰ ਵੀ ਲੈ ਲਈ ਵਿੱਚੋਂ।
ਜਿੰਨਾ ਉਹਨੂੰ ਕਿਹਾ ਵਾ ਅਗਲੀ ਉਨਾ ਹੀ ਦਊਗੀ ਨਾ, ਘੱਟ ਕਿਉਂ ਦਊਗੀ? ਤੁਸੀਂ ਨਾ ਘੱਟ ਚਲਾਕੀਆਂ ਕਰਿਆ ਕਰੋ, ਬੜੀਆਂ ਚਲਾਕੀਆਂ ਕਰਨ ਲੱਗ ਪਏ ਜੇ।
ਚਲਾਕੀਆਂ ਤੇ ਭੈਣ ਮੈਂ ਕੋਈ ਨਹੀਂ ਕਰਦੀ, ਮੈਂ ਤੇ ਤੈਨੂੰ ਦੱਸਿਆ, ਮੈਨੂੰ ਨਹੀਂ ਪਤਾ 2, 3 ਆ ਕਿ 5 ਆ।
ਬੋਝ ਤੁਸੀਂ ਮੇਰੇ ਤੇ ਪਾਤਾ ਰੋਟੀ ਦਾ, ਕੱਪੜਿਆਂ ਦਾ। ਸੂਟ ਇਹ ਉੱਥੇ ਸੁੱਟ ਦਿਆ ਕਰ, ਉਹ ਨਾਲ ਦੇ ਆਂਟੀ ਵੀ ਕਹਿ ਗਏ, ਕੋਈ ਨਹੀਂ ਪੁੱਤ, ਤੇਰਾ ਇੱਕ ਸੂਟ ਹੁੰਦਾ ਵਾ, ਉੱਥੇ ਸੁੱਟ ਦਿਆ ਕਰ ਜਦੋਂ ਧੋਂਦੇ ਹੁੰਦੇ ਆ। ਤੇ ਕੀ ਗੱਲ, ਮੈਂ ਕੰਮ ਵਾਲੀ ਆ? ਹੈਂ? ਲੋੜ ਤੁਸੀਂ ਮੈਨੂੰ ਝੂਠ ਬੋਲਣ ਦੇ ਜੇ ਕਿ ਮੈਂ ਇੰਨਾ ਨਹੀਂ ਇੰਨਾ ਦੇਣ ਡਈ ਆ।
ਉਹ ਕੋਈ ਗੱਲ ਨਹੀਂ, ਤੇਰੇ ਨਾਲ ਪੋਚਾ ਪਾਚਾ ਲਵਾ ਦਿਆ ਕਰੂਗੀ, ਕੋਈ ਨਾ ਕੋਈ ਕੰਮ ਕਰਾਇਆ ਕਰੂ। ਭੈਣਾਂ ਵਾਂਗੂ ਰਹੀਦਾ ਹੁੰਦਾ ਵਾ, ਫਿਰ ਸਾਰਾ ਕੰਮ ਲੈ ਲਈਦਾ ਮਿੱਠੇ ਹੋ ਕੇ।
ਜੇ ਇਸ ਤਰ੍ਹਾਂ ਕੌੜਾ ਬੋਲੇਂਗਾ, ਉਹਨੂੰ ਚਾਹ ਪਾਣੀ ਪਿਆਇਆ ਕਰ ਆਈ ਨੂੰ, ਚਾਹ ਦਿੱਤੀ, ਪਾਣੀ ਦਿੱਤਾ, ਫੇਰ ਅਗਲੀ ਤੇਰੇ ਨਾਲ ਵੀ ਕਰਾਊ ਵੀ ਚੱਲ ਮੇਰੇ ਨਾਲ ਇੰਨਾ ਕਰਦੀ ਆ।
ਅੱਛਾ। ਵਿਹਲੀ ਆ ਮੈਂ। ਮੰਮੀ, ਬਸ ਕਰੋ ਹੁਣ ਤੇ ਮੈਨੂੰ ਐਂ ਫੁੱਲੀਆਂ ਨਾ ਪਾਈ ਜਾਓ। ਪਹਿਲੇ ਵੇਖ ਕਿੱਡਾ ਝੂਠ ਮਾਰਦੇ ਵਿੱਚੋਂ ਕਿ 5000 ਰੁਪਇਆ ਵਲੇਟ ਕੇ ਤੇ ਰੱਖ ਲਵਾਂ ਤੇ ਕੱਪੜੇ ਲੀੜੇ ਇਹ ਧੋਂਦੀ ਰਵੇ।
ਮੈਂ ਵਲੇਟ ਕੇ ਕੀ ਰੱਖਣਾ? ਤੁਸੀਂ ਮੈਨੂੰ ਕੀ ਦੇਣ ਡਏ ਜੇ? ਮੈਂ ਤੇ ਆਖਿਆ ਜੇ ਕੁਛ ਦਊਗੀ ਤੇ ਵੇਖੀ ਜੂ, ਫਿਰ ਤੁਹਾਨੂੰ ਦੱਸ ਦੂੰਗੀ ਵੀ ਆਹ ਤੇ ਕੁਛ ਮੈਂ ਵਰਤੂ, ਉਹ ਤੁਸੀਂ ਵਰਤ ਲਿਓ। ਅਜੇ ਤਾਂ ਆਇਆ ਹੀ ਕੁਛ ਨਹੀਂ।
ਤੁਹਾਡੇ ਨਾਲ ਮੰਮੀ ਜਿੰਨਾ ਮਰਜ਼ੀ ਕਰੀ ਜਾਓ, ਤੁਸੀਂ ਤਾਂ ਬਸ ਇਹੀ ਕਹਣਾ ਮੈਨੂੰ ਦਿੰਦੇ ਹੀ ਨਹੀਂ, ਦਿੰਦੇ ਹੀ ਨਹੀਂ ਕੁਛ।
ਤੇ ਦੇਣ ਵੀ ਕੀ ਡਿਆ, ਤੈਨੂੰ ਪਤਾ ਹੀ ਆ, ਸਭ ਕੁਛ ਰਾਜੂ ਸਮੇਟ ਕੇ ਪੈਨਸ਼ਨ ਉਹ ਲੈ ਲੈਂਦਾ। ਮੈਂ ਫਿਰ ਹੁਣ ਕਿਰਾਏ ਤੇ ਗੁਜ਼ਾਰਾ ਕਰਨਾ, ਮੇਰਾ ਵੀ ਕੋਈ ਸ਼ੌਂਕ ਆਪਣਾ।
ਰਾਜੂ ਦੇ ਮਗਰ ਕੀ ਪਏ ਰਹਿੰਦੇ ਤੁਸੀਂ? ਰਾਜੂ ਮੈਨੂੰ ਲੱਗਦਾ ਚੁੱਕ ਚੱਕ ਕੇ ਲੈ ਜੇ ਕਿਤੋਂ।
ਤੇ ਪਰ ਦੂਜਾ ਤੇ ਵਿਚਾਰਾ ਜੇ ਕਮਾਉਂਦਾ ਨਹੀਂ, ਉਹਦਾ ਬਿਜ਼ਨਸ ਖੜਾ ਹੋਊਗਾ ਫਿਰ ਉਹ ਵੀ ਮੈਨੂੰ ਦਊਗਾ।
ਆਹ ਮਾਵਾਂ ਦੀ ਪਤਾ ਨਹੀਂ ਕੀ ਆਦਤ ਹੁੰਦੀ ਆ ਹੈ, ਵੱਡੇ ਮੁੰਡਿਆਂ ਨਾਲ ਪਤਾ ਨਹੀਂ ਕਿਉਂ ਏਦਾਂ ਕਰਦੀਆਂ ਵਾ, ਨਿੱਕੇ ਇਹਨਾਂ ਨੂੰ ਜ਼ਿਆਦਾ ਚੰਗੇ ਲੱਗਦੇ ਆ।
ਵੱਡੇ ਨੂੰ ਤਾਂ ਮੈਂ ਸਭ ਕੁਝ ਦਿੱਤਾ ਵਾ, ਮੈਂ ਕੋਈ ਵਿਤਕਰਾ ਨਹੀਂ ਕਰਦੀ। ਨਿੱਕੇ ਦਾ ਇਹ ਬਣਿਆ ਕੁਛ ਨਹੀਂ।
ਤੇ ਦਿੱਤਾ ਵਾ। ਨਹੀਂ, ਵੱਡੇ ਨੂੰ ਦਿੱਤਾ ਵਾ ਨਾ, ਤੇ ਉਹ ਕਰਨ ਦਿਆ ਨਾ ਸਾਰਾ ਕੁਛ, ਕਿਹੜੀ ਚੀਜ਼ ਦੀ ਕਮੀ ਰੱਖਣ ਦਿਆ ਵਾ?
ਚੱਲ ਕੋਈ ਨਹੀਂ, ਗਰਮ ਨਹੀਂ ਹੋਈਦਾ, ਜਦੋਂ ਦਊਗੀ ਵੇਖੀ ਜੂਗੀ, ਤੂੰ ਵੀ ਵੇਖ ਲਈ ਵੀ ਕੀ ਦੇਣ ਡਈ ਆ।
ਗੱਲ ਉਹ ਨਹੀਂ ਹੈ ਦੇਣ ਦੀ, ਗੱਲ ਇਹ ਕਿ ਤੁਸੀਂ ਝੂਠ ਕਿੰਨਾ ਬੋਲਦੇ ਜੇ ਹੈਂ, ਤੁਸੀਂ ਘਰ ਦੇ ਪਰਿਵਾਰ ਨਾਲ ਝੂਠ ਬੋਲੀ ਜਾਂਦੇ ਜੇ। ਅਗਲੀ ਕੋਲ 5000 ਰੁਪਈਆ, ਮੈਨੂੰ ਤੁਸੀਂ 2-3000 ਰੁਪਈਆ ਦੱਸਣ ਦੇ ਜੇ।
ਚੱਲ ਛੱਡ, ਜਾ ਕਿਤੇ ਠੰਡਾ ਪਾਣੀ ਘੁੱਟ ਲਿਆ, ਐਵੇਂ ਗਰਮੀ ਚੜਾਈ ਜਾਂਦੀ, ਗੁੜਗੁੜ ਵਾਟਰ ਕੋ ਬੱਤੀ ਹੈ ਨੀ ਗੀ। ਸਿਰ ਖਾ ਲਿਆ ਵਾ।
ਆਹੋ, ਹੈ ਨੀ ਗੀ ਬੱਤੀ।
ਸ਼ਰਬਤ ਸ਼ੁਰਬਤ ਲਿਆ ਬਣਾ ਕੇ, ਆ ਜਾਂਦੀਆਂ ਸਿਰ ਖਾਣ, ਮਾਤਾ ਐ ਤੇ ਮਾਤਾ ਜਿਉਂ। ਮਾਤਾ ਵਿਹਲੀ ਤੁਹਾਨੂੰ ਦੱਸਣ ਨੂੰ, ਕਦੀ ਕਿਸੇ ਨੂੰ ਦੱਸਾਂ, ਕਦੀ ਕਿਸੇ ਨੂੰ ਦੱਸਾਂ।
ਹਾਂ, ਚੰਗੀ ਤਰ੍ਹਾਂ ਆਹ ਵਾਸ਼ ਬੇਸਿਨ ਦੇ ਪਿੱਛੇ ਚੰਗੀ ਤਰ੍ਹਾਂ ਹੱਥ ਮਾਰ, ਆਹ ਵੀ ਇੱਧਰ।
ਜੇ ਕਿਦੇ ਕੋਲ ਫਰੋਲਾਂ ਮਾਏ,
ਆਹ ਨਾ ਕੁਰਸੀਆਂ ਸਾਰੀਆਂ ਬਾਹਰ ਕੱਢ ਕੇ ਫੇਰ ਫੇਰੀ ਚੰਗਾ, ਮਿੱਟੀ ਬੜੀ ਹੋਣੀ ਇਹਨਾਂ ਦੇ ਥੱਲੇ।
ਠੀਕ ਦਿਸਦੀ ਨਹੀਂ ਮੈਂ ਦਿਖਦੀ ਸਾਰਿਆਂ ਨੂੰ।
ਚੰਗੀ ਤਰ੍ਹਾਂ ਸਾਰੀਆਂ ਕੱਢ ਲਵੀਂ।
ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਓ।